ਇਸ ਸਮੇਂ ਅਸੀਂ ਬਿਆਸ ਦਰਿਆ ਦੇ ਬਿਲਕੁਲ ਇੱਕ ਪੁਲ ਦੇ ਉੱਤੇ ਮੌਜੂਦ ਹਾਂ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਜਿਹੜਾ ਹੈਗਾ ਇਹ ਬਿਆਸ ਦਰਿਆ ਇਸ ਸਮੇਂ ਵਹਿ ਰਿਹਾ। ਮੇਰੇ ਨਾਲ ਇਸ ਸਮੇਂ ਗੇਜ ਰੀਡਰ ਜਿਹੜੇ ਨੇ ਸਹਿਦੇਵ ਕੁਮਾਰ, ਉਹ ਇੱਥੇ ਮੌਜੂਦ ਨੇ। ਔਰ ਜੋ ਸਵੇਰ ਦੇ ਹਾਲਾਤ ਸਨ, ਕਿਉਂਕਿ ਕੱਲ ਤੋਂ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਸੀਗਾ ਉਹ ਕਹਿ ਦਈਏ ਕਿ ਦੋ ਗੁਣਾ ਜਿਹੜਾ ਸੀਗਾ ਵੱਧ ਚੁੱਕਾ ਸੀਗਾ। ਜੋ ਪਿਛਲੇ ਇੱਕ ਹਫ਼ਤੇ ਤੋਂ ਜੋ ਪਾਣੀ ਦਾ ਲੈਵਲ ਬਿਆਸ ਦਰਿਆ ਦੇ ਵਿੱਚ ਬਣਿਆ ਹੋਇਆ ਸੀ ਔਰ ਸਿਰਫ ਕੱਲ ਦੇ ਦਰਮਿਆਨ ਹੀ ਜਿਹੜਾ ਹੈਗਾ ਇੱਕਦਮ ਪਾਣੀ ਦੇ ਵਿੱਚ ਉਛਾਲ ਆਇਆ, ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈਗਾ ਦੋ ਗੁਣਾ ਤੱਕ ਵਧਿਆ। ਔਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਹੌਲੀ ਹੌਲੀ ਜਿਹੜਾ ਹੈਗਾ ਹੈ ਬਿਆਸ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਹੈ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਮੇਰੇ ਨਾਲ ਇਸ ਸਮੇਂ ਗੇਜ ਰੀਡਰ, ਜਿਵੇਂ ਦੱਸਿਆ ਕਿ ਸਹਿਦੇਵ ਕੁਮਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਹੈਗਾ ਜੀ ਜਿਹੜੀ ਮੌਜੂਦਾ ਸਥਿਤੀ ਹੈਗੀ ਪਾਣੀ ਦੀ?
पानी की मौजूदा स्थिति इस समय ठीक ठाक है, मिनी है, पानी कोई ज़्यादा है नहीं। इस समय गेज चल रही है 735.50 और 32,645 चल रही है पानी डिस्चार्ज।
ਠੀਕ ਹੈ।
पानी डाउन होते चला जा रहा है। हाँ जी, जैसे बारिश हो गई तो पानी बढ़ भी सकता है, बारिश नहीं होगी तो पानी और घट सकता है।
ਕੀ ਲੱਗਦਾ ਹੈਗਾ, ਕਿਉਂਕਿ ਜਿੱਦਾਂ ਕੱਲ ਸਵੇਰੇ 8 ਵਜੇ ਤੋਂ ਗੇਜ ਦਾ ਜਿਹੜਾ ਜ਼ਿਕਰ ਹੋਇਆ ਸੀਗਾ ਕਿ ਸਵੇਰੇ 8 ਵਜੇ ਤੋਂ ਜਿਹੜਾ ਸੀਗਾ ਉਸ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ 12,000 ਕਿਊਸਿਕ ਪਾਣੀ ਵੱਧ ਗਿਆ ਸੀਗਾ ਇੱਕਦਮ।
हाँ जी।
ਔਰ ਉਸ ਤੋਂ ਬਾਅਦ ਤੇ ਫਿਰ ਰਾਤ ਨੂੰ ਹੋਰ ਜ਼ਿਆਦਾ ਵੱਧ ਗਿਆ, 738 80 ਦੀ ਮੇਰੇ ਖਿਆਲ ਨਾਲ ਜਿਹੜੀ ਅਪਰੋਕਸੀਮੇਟਲੀ ਗੇਜ ਜਿਹੜੀ ਸਵੇਰੇ ਦੱਸੀ ਗਈ ਸੀਗੀ।
हाँ जी।
ਔਰ ਉਸ ਤੋਂ ਬਾਅਦ ਚ ਹੁਣ ਜਿਹੜਾ ਪ੍ਰੋਪਰ ਲੈਵਲ ਹੈਗਾ, ਕਿੰਨੇ ਫੁੱਟ ਘਟਿਆ ਹੈਗਾ ਪਾਣੀ?
पानी ये कट गया है 3-4 फुट घट गया है पानी।
3-4 ਫੁੱਟ ਥੱਲੇ ਆ ਗਿਆ।
हाँ, ਥੱਲੇ आ गया है।
ਠੀਕ ਹੈ। ਤੇ ਜਿਹੜਾ ਉਦਾਂ ਵੈਸੇ ਗੱਲ ਕਰੀਏ ਕਿ ਜਿੰਨੀ ਤੇਜ਼ੀ ਨਾਲ ਵਧਿਆ ਸੀਗਾ, ਉਹ ਉਨੀ ਤੇਜ਼ੀ ਨਾਲ ਥੱਲੇ ਥੱਲੇ ਗਿਆ।
ਥੱਲੇ गया पानी। हाँ जी, हाँ जी, पानी डाउन हो गया है। इस समय दरिया के बीचे पानी चल रहा है, बाहर कहीं नहीं है।
ਸਵੇਰੇ ਤੜਕੇ ਦੀ ਗੱਲ ਕਰੀਏ ਤਾਂ ਸਾਹਮਣੇ ਦੇ ਕੰਢਿਆਂ ਦੀਆਂ ਤਸਵੀਰਾਂ ਜਿਹੜੀਆਂ ਸੀਗੀਆਂ ਉਹ ਵੀਡੀਓ ਰਿਕਾਰਡ ਕੀਤੀਆਂ ਸੀਗੀਆਂ, ਤਾਂ ਉਦੋਂ ਪਾਣੀ ਬਾਹਰ ਹੋ ਗਿਆ ਸੀਗਾ ਦਰਿਆ।
उस समय बाहर हो गया था पानी, उस समय आ गया था पानी उसमें 37,080 पानी उस समय।
737 80, 738 80 ਤੇ ਪਹੁੰਚ ਗਿਆ
हाँ, इतना हो गया था, कम से कम 60,000 क्यूसेक पानी उस समय चल रहा था। हाँ।
ਸਵੇਰ ਦੇ ਵਿੱਚ ਵੀ ਸੀਗਾ।
इसी बीच इस टाइम पानी बहुत डाउन हो गया है।
ਮੁੜ ਤੋਂ ਘੇਰਾ ਜਿਹੜਾ ਹੈਗਾ ਉਹ ਛੋਟਾ ਹੋਇਆ ਔਰ ਪਾਣੀ ਜਿਹੜਾ ਹੈਗਾ ਦਰਿਆ ਦੇ ਵਿੱਚ ਵਿੱਚ ਹੁਣ।
हाँ, दरिया के बीचे पानी चल रहा है, बाहर अब नहीं है पानी।
ਕੀ ਲੱਗਦਾ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਆ ਅਧਿਕਾਰਕ ਪੁਸ਼ਟੀ ਜਾਂ ਫਿਰ ਵਿਭਾਗ ਵੱਲੋਂ ਕੁਝ ਦੱਸਿਆ ਗਿਆ ਹੈਗਾ ਕਿ ਪਾਣੀ ਜਿਹੜਾ ਹੈਗਾ ਮੁੜ ਤੋਂ ਛੱਡਿਆ ਜਾ ਰਿਹਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈਗੀ? ਕਿਉਂਕਿ ਲੋਕਾਂ ਨੂੰ ਜਿਹੜੀ ਰਿਐਲਿਟੀ ਹੈਗੀ ਆ, ਕਾਫੀ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਨੇ ਉਹ ਜਦੋਂ ਫੈਲਦੀਆਂ ਨੇ ਤਾਂ ਲੋਕਾਂ ਦੇ ਵਿੱਚ ਪੈਨਿਕ ਮਾਹੌਲ ਕ੍ਰੀਏਟ ਹੋਣਾ, ਡਰ ਦਾ ਮਾਹੌਲ ਪੈਦਾ ਹੋਣਾ, ਉਸ ਨੂੰ ਚੀਜ਼ ਨੂੰ ਜ਼ਰੂਰੀ
अभी तक सर कोई सूचना नहीं आई दफ्तर से कि पानी डैम से छोड़ा जा रहा है। ये कल पानी आया था चक्की दरियाओं का और जो पानी उसमें से चल रहा है न्यूट्रल डैम का वही चल रहा है पानी, अभी बढ़ा नहीं गया है।
ਕੀ ਲੱਗਦਾ, ਕੱਲ ਜਿਹੜਾ ਚੱਕੀ ਦਰਿਆ ਦਾ ਪਾਣੀ ਆਇਆ ਸੀਗਾ ਕੱਲ, ਉਸ ਤੋਂ ਬਾਅਦ ਚ ਇੱਕਦਮ ਬਿਆਸ ਦੇ ਵਿੱਚ, ਦਰਿਆ ਦੇ ਵਿੱਚ ਉਛਾਲ ਜਿਹੜਾ ਹੈਗਾ ਹੈ, ਉਹ ਦੇਖਿਆ ਗਿਆ, ਪਾਣੀ ਦਾ ਪੱਧਰ ਇੱਕਦਮ ਤਾਂ ਵਧਿਆ।
ਹਾਂਜੀ। हाँ जी, हाँ जी, अब डाउन, एक बैक डाउन भी हो रहा है सर।
ਬੈਕ ਡਾਊਨ ਵੀ ਹੁੰਦਾ।
हाँ जी, हाँ जी।
ਹੁਣ ਸਿਰਫ ਡੈਮ ਦਾ ਪਾਣੀ, ਪੌਂਗ ਡੈਮ ਦਾ ਪਾਣੀ?
पोक डैम का पानी नॉर्मल चल रहा है। हाँ जी, उसमें कोई सूचना नहीं आई। जो पानी न्यूट्रल उनका चल रहा है, वही पानी अभी चल रहा है, छोड़ने वाली कोई सूचना नहीं आई सामने।
ਜਿਵੇਂ ਗੱਲ ਕੀਤੀ ਜਾਵੇ ਤਾਂ ਕੱਲ ਵੀ ਖਬਰ ਕੀਤੀ ਸੀ ਆਪਾਂ, 1 ਫੁੱਟ ਜਿਹੜਾ ਹੈਗਾ ਹੇਠਾਂ ਰਹਿ ਗਿਆ ਸੀਗਾ ਯੈਲੋ ਅਲਰਟ ਦਾ ਜਿਹੜਾ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ।
अच्छा, डैम का पानी, पोक डैम का?
ਨਹੀਂ ਜੀ, ਇੱਥੇ ਜਿਹੜਾ ਬਿਆਸ ਦਾ ਲੈਵਲ ਜਿੱਦਾਂ 38 80 ਜਾਂ 39 40 ਦੇ ਉੱਤੇ।
40 से 40 तक, अभी तक 40 पहुंचा नहीं है। 40 हो जाएगा, अलर्ट हो जाएगा, यह 1,05,000 हो जाएगा पानी। 40 हो जाएगा तो हाँ जी, हाँ जी, इस करके ये अभी पानी डाउन है।
ਯੈਲੋ ਅਲਰਟ ਉੱਥੇ ਜਾ ਕੇ ਹੋਊਗਾ ਸਰ। ਖੈਰ, ਹੁਣ ਪਾਣੀ ਦਾ ਪੱਧਰ ਘਟ ਰਿਹਾ ਹੈ।
डाउन है। हाँ जी, हाँ जी।
ਠੀਕ ਹੈ, ਤਾਂ ਫਿਲਹਾਲ ਪਾਣੀ ਦੇ ਪੱਧਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਤੇਜ਼ੀ ਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਘਟਦਾ ਹੋਇਆ ਨਜ਼ਰ ਆ ਰਿਹਾ ਔਰ ਤਸਵੀਰਾਂ ਦੇ ਰਾਹੀਂ ਵੀ ਦਿਖਾਉਣ ਦੀ ਗੱਲ ਕਰੀਏ ਤਾਂ ਬਿਲਕੁਲ ਪਾਣੀ ਦੀ ਜਿਹੜੀ ਰਫ਼ਤਾਰ ਹੈਗੀ ਆ, ਉਹ ਵੀ ਕਾਫੀ ਘਟੀ ਹੋਈ ਜਿਹੜੀ ਹੈ ਹੁਣ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਇੱਕਦਮ ਜਿਹੜੀਆਂ 2-3 ਦਿਨ ਤੋਂ ਤਸਵੀਰਾਂ ਸੀਗੀਆਂ, ਉਸ ਦੇ ਵਿੱਚ ਦਿਖ ਰਿਹਾ ਸੀਗਾ ਕਿ ਪਾਣੀ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀਗੀ ਔਰ ਉਸ ਦੇ ਨਾਲ ਹੀ ਜਿਹੜਾ ਪਾਣੀ ਦਾ ਕਹਿ ਦਈਏ ਕਿ ਡਿਸਚਾਰਜ ਦਾ ਮੋਡ ਸੀਗਾ, ਜਦੋਂ ਜਦੋਂ ਪਾਣੀ ਉਤਰ ਰਿਹਾ ਸੀਗਾ ਤਾਂ ਜਿਸ ਤਰ੍ਹਾਂ ਦੇ ਇੱਕਦਮ ਪਾਣੀ ਦਾ ਵਾਧਾ ਹੋਇਆ ਬਿਆਸ ਦਰਿਆ ਦੇ ਵਿੱਚ, ਤਾਂ ਸਾਹਮਣੇ ਤਰਫ ਗੱਲ ਕਰੀਏ ਤਾਂ ਜਿਹੜੇ ਕੰਢੇ ਹੈਗੇ ਆ ਜਾਂ ਨੀਵੇਂ ਖੇਤਰ ਹੈਗੇ ਆ, ਉਧਰ ਪਾਣੀ ਬਿਆਸ ਦਰਿਆ ਦਾ ਚੜ੍ਹਨਾ ਸ਼ੁਰੂ ਹੋ ਗਿਆ ਸੀਗਾ। ਲੇਕਿਨ ਕਿਸਾਨਾਂ ਦੇ ਲਈ ਕਹਿ ਦਈਏ ਜਾਂ ਜਿਹੜੇ ਲੋਕ ਦਰਿਆ ਬਿਆਸ ਦੇ ਕੰਢੇ ਰਹਿੰਦੇ ਆ, ਉਹਨਾਂ ਵਾਸਤੇ ਇੱਕ ਰਾਹਤ ਭਰੀ ਖਬਰ ਹੈਗੀ ਹੈ ਕਿ 2 ਦਿਨ ਤੋਂ ਜਿਸ ਤਰ੍ਹਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਇੱਕਦਮ ਤੇਜ਼ੀ ਨਾਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਸੀ, ਤਾਂ ਅੱਜ ਇੱਕ ਵੱਡੀ ਰਾਹਤ ਭਰੀ ਖਬਰ ਹੈਗੀ ਹੈ ਕਿ ਕਰੀਬ ਕਹਿ ਦਈਏ ਕਿ 3 ਤੋਂ 3.5 ਫੁੱਟ ਪਾਣੀ ਦਾ ਪੱਧਰ ਜਿਹੜਾ ਹੈ ਹੁਣ ਉਹ ਹੇਠਾਂ ਆ ਚੁੱਕਾ ਹੈ।